ਹਾਂਜੀ, ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਹਾਂ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਗੱਲ ਕਰਾਂਗੇ ਤੁਹਾਡੇ ਨਾਲ ਖਵਾਜਾ ਪੀਰ ਜੀ ਦੇ ਵਰਤਾਂ ਬਾਰੇ। ਖਵਾਜਾ ਪੀਰ ਜੀ ਦਾ ਵਰਤ ਕਿਵੇਂ ਰੱਖਦੇ ਆ, ਕੀ ਵਿਧੀ ਹੁੰਦੀ ਆ, ਰੋਜਾ ਕਿਵੇਂ ਰੱਖੀਦਾ ਖਵਾਜਾ ਪੀਰ ਜੀ ਦਾ। ਸੋ ਸਾਰੀ ਸੰਪੂਰਨ ਵਿਧੀ ਅਸੀਂ ਤੁਹਾਨੂੰ ਦੱਸਾਂਗੇ, ਬਣੇ ਰਹੋ ਵੀਡੀਓ ਦੇ ਨਾਲ। ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਨੂੰ ਦੱਬ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਦੇ ਰਹਿਣ ਤੇ ਤੁਸੀਂ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਦੇਖ ਕੇ ਆਪਣੀ ਸੇਵਾ ਸਾਧਨਾ ਦੇ ਵਿੱਚ ਲਾਭ ਪ੍ਰਾਪਤ ਕਰ ਸਕੋ। ਸੋ ਜਿਹੜੇ ਵੀਰ ਖਵਾਜਾ ਪੀਰ ਜੀ ਨੂੰ ਮੰਨਦੇ ਨੇ, ਉਹਨਾਂ ਸਭ ਨੂੰ ਪਤਾ ਹੀ ਹੋਣਾ ਕਿ ਖਵਾਜਾ ਪੀਰ ਜੀ ਦੇ ਵਰਤ ਰੱਖਣੇ ਵੀ ਜ਼ਰੂਰੀ ਹੁੰਦੇ ਆ। ਅਗਰ ਨਹੀਂ ਵੀ ਪਤਾ ਤਾਂ ਵੀ ਇਹ ਗੱਲ ਨੂੰ ਸਮਝ ਲਓ ਕਿ ਅਗਰ ਤੁਸੀਂ ਖਵਾਜਾ ਪੀਰ ਜੀ ਅਗਰ ਸੇਵਾ ਸਾਧਨਾ ਕਲਮਾ ਕਲਾਮ ਪੜ੍ਹਦੇ ਹੋ, ਛਿੱਲੇ ਕੱਢਦੇ ਹੋ, ਉਹਨਾਂ ਦੇ ਮੰਤਰ ਤੰਤਰ ਕਰਦੇ ਹੋ, ਤਾਂ ਤੁਹਾਨੂੰ ਖਵਾਜਾ ਪੀਰ ਜੀ ਦੇ ਵਰਤ ਰੱਖਣੇ ਹੀ ਪੈਣਗੇ। ਖਵਾਜਾ ਪੀਰ ਜੀ ਦੇ ਵਰਤ ਰੱਖਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਆ। ਇਹ ਜਿੰਨੇ ਛਿੱਲੇ ਕੱਢਣੇ ਆ, ਛਿੱਲਿਆਂ ਦੇ ਵਿੱਚ ਰੱਖਣੇ ਹੀ ਰੱਖਣੇ ਆ, ਉੱਦਾਂ ਵੀ ਰੱਖਣੇ ਪੈਂਦੇ। ਜਿਵੇਂ 3 ਛਿੱਲੇ ਘੱਟੋ ਘੱਟ ਨਹੀਂ ਨਿਕਲਦੇ ਫੇਰ ਖਵਾਜਾ ਪੀਰ ਜੀ ਸਿੱਧ ਹੁੰਦੇ ਨੇ। 1.25 ਲੱਖ ਦਾ ਜਾਪ ਕਰਨਾ ਪੈਂਦਾ, ਜਿਹੜਾ ਇੱਕ ਛਿੱਲੇ 'ਚ ਪੂਰਾ ਨਹੀਂ ਹੁੰਦਾ। ਭਾਵੇਂ ਤੁਸੀਂ 11 11 ਤਸਮੀਆਂ ਕੱਢ ਲਓ, ਕਾਊਂਟ ਕਰਕੇ ਦੇਖ ਲਿਓ ਇਹਨੂੰ, ਇਹ ਨਹੀਂ ਪੂਰਾ ਹੁੰਦਾ। 3 ਛਿੱਲਿਆਂ 'ਚ ਵੀ ਪੂਰਾ ਨਹੀਂ ਹੁੰਦਾ ਹੁੰਦਾ, ਪਰ 3 ਛਿੱਲਿਆਂ ਦੇ ਵਿੱਚ ਲਗਭਗ ਨੇੜੇ ਤੇੜੇ ਜਾ ਰਹਿੰਦਾ ਆ ਅਤੇ ਤੁਹਾਡੀ ਉੱਦਾਂ ਹੀ ਇਬਾਦਤ ਵਿੱਚ ਚੱਲਦੀ ਰਹਿੰਦੀ ਆ। ਇਸ ਕਰਕੇ ਉਹ ਸੰਪੂਰਨ ਹੀ ਮੰਨਿਆ ਜਾਂਦਾ 3 ਛਿੱਲੇ। ਠੀਕ ਆ ਜੀ। 3 ਛਿੱਲੇ ਕੱਢਦੇ ਕੱਢਦੇ ਇਹ ਤੁਸੀਂ ਅਗਰ 3 ਸਾਲ 'ਚ ਕਰਨੇ ਆ ਤਾਂ ਤੁਹਾਨੂੰ 3 ਸਾਲ ਹੀ ਹਰ ਐਤਵਾਰ ਨੂੰ ਵਰਤ ਰੱਖਣਾ ਪੈਣਾ ਖਵਾਜਾ ਪੀਰ ਜੀ ਦਾ। ਅਗਰ ਤੁਸੀਂ 1 ਸਾਲ 'ਚ ਹੀ 3 ਛਿੱਲੇ ਕੱਢਦੇ ਹੋ ਤਾਂ ਤੁਹਾਨੂੰ 1 ਸਾਲ ਦੇ ਵਿੱਚ ਜਿੰਨੇ ਐਤਵਾਰ ਆਉਣਗੇ ਵਰਤ ਰੱਖਣਾ ਹੀ ਪੈਣਾ। ਅਗਰ ਤੁਸੀਂ ਸੰਪੂਰਨ ਤੁਹਾਨੂੰ ਸਾਰੀ ਜ਼ਿੰਦਗੀ ਤੁਸੀਂ ਖਵਾਜਾ ਪੀਰ ਜੀ ਦੇ ਲੜ ਲਾਉਣਾ ਚਾਹੁੰਦੇ ਆ, ਉਹਨਾਂ ਦੇ ਨਾਂ ਲਾਉਣੀ ਚਾਹੁੰਦੇ ਆ, ਫਿਰ ਸਾਰੀ ਜ਼ਿੰਦਗੀ ਤੁਸੀਂ ਸੰਡੇ ਦੀ ਸੰਡੇ, ਐਤਵਾਰ ਦੀ ਐਤਵਾਰ ਤੁਸੀਂ ਵਰਤ ਰੱਖ ਸਕਦੇ ਹੋ। ਇਹਦੇ ਨਾਲ ਤੁਹਾਨੂੰ ਵੱਧ ਤੋਂ ਵੱਧ ਖਵਾਜਾ ਪੀਰ ਜੀ ਆਸ਼ੀਰਵਾਦ ਮਿਲੂਗਾ, ਵੱਧ ਤੋਂ ਵੱਧ ਉਹਨਾਂ ਦੀਆਂ ਰਹਿਮਤਾਂ ਮਿਲਣਗੀਆਂ, ਕਿਉਂਕਿ ਖਵਾਜਾ ਪੀਰ ਜੀ ਦਾ ਜਿਹੜਾ ਵਰਤ ਹੁੰਦਾ ਆ ਬਹੁਤ ਹੀ ਰਹਿਮਤ ਵਾਲਾ ਵਰਤ ਹੁੰਦਾ ਆ। ਬੰਦੇ ਦੇ ਅੰਦਰ ਇੱਕ ਠਹਿਰਾਓ ਆ ਜਾਂਦਾ ਆ, ਬੰਦੇ ਅੰਦਰ ਜਿਹੜੀ ਇੱਕ ਕਾਲ ਇੱਕ ਭੱਜੂ ਨੱਠੂ ਪਈ ਰਹਿੰਦੀ ਹੈ ਨਾ, ਜਾਂ ਬੰਦੇ 'ਤੇ ਇਲਮ ਤੰਤਰ ਹੋਇਆ ਰਹਿੰਦਾ ਆ, ਜਾਂ ਬੰਦੇ ਦੇ ਅੰਦਰ ਇੱਕ ਨੈਗੇਟਿਵਿਟੀ ਹੁੰਦੀ ਆ, ਉਹਦੀ ਗ੍ਰਹਿ ਦਸ਼ਾ ਭਾਵੇਂ ਵਿਗੜੀ ਹੋਵੇ, ਜਾਂ ਉਹਦੇ ਗੁਰੂ ਪੀਰ ਮੁਰਸ਼ਿਦ ਉਹਦੇ ਨਾਲ ਰੁੱਸੇ ਵੇ ਹੋਣ, ਜਾਂ ਖਵਾਜਾ ਪੀਰ ਜੀ ਖੁਦ ਸਵੈਮ ਤੁਹਾਡੇ ਨਾਲ ਸਿੱਧ ਨਹੀਂ ਹੋ ਰਹੇ ਹੈਗੇ, ਕੋਈ ਰੁਕਾਵਟ ਪੈ ਰਹੀ ਆ, ਤੁਸੀਂ ਸੇਵਾ ਕਰ ਰਹੇ ਹੋ, ਇਹ ਸਾਰਿਆਂ ਦਾ ਹੱਲ ਵਾ ਖਵਾਜਾ ਪੀਰ ਜੀ ਦਾ ਵਰਤ। ਠੀਕ ਆ ਜੀ। ਵਰਤ ਵੈਸੇ ਸਾਰੇ ਪੀਰਾਂ ਦੇ ਰੱਖਣੇ ਹੁੰਦੇ ਆ ਅਤੇ ਸਾਰੇ ਪੀਰਾਂ ਦਾ ਜਿਹੜਾ ਵਰਤ ਹੁੰਦਾ ਆ ਉਹ ਬਸ ਵਿਧੀ ਇਹੀ ਹੁੰਦੀ ਆ, ਥੋੜ੍ਹੀ ਥੋੜ੍ਹੀ ਵਿਧੀ ਵਿੱਚ ਚੇਂਜ ਹੁੰਦੀ ਹੁੰਦੀ ਆ ਹੌਲੀ ਹੌਲੀ। ਮੈਂ ਜਿਹੜੇ ਜਿਹੜੇ ਪੀਰ ਦਾ ਤੁਸੀਂ ਕਹੋਗੇ ਵਰਤ ਰੱਖਣ ਨੂੰ, ਉਹ ਪੀਰ ਦੀ ਤੁਹਾਨੂੰ ਵੀਡੀਓ ਅਲੱਗ ਤੋਂ ਬਣਾ ਕੇ ਦੇ ਦੂੰਗਾ। ਅਤੇ ਜਾਣੀ ਕਿ ਹਾਜ਼ਰੀ ਪੁਜਾਰੀ ਚੇਂਜ ਹੋ ਜਾਂਦੀ ਆ, ਜਿਹੜਾ ਟਾਈਮ ਸਮਾਂ ਹੁੰਦਾ ਆ ਰੱਖਣ ਦਾ ਢੰਗ ਅਤੇ ਖੋਲ੍ਹਣ ਦਾ ਢੰਗ ਉਹ ਸਾਰਾ ਇੱਕੋ ਜਿਹਾ ਹੀ ਹੁੰਦਾ ਆ, ਕੋਈ ਬਾਹਲਾ ਵਿਧੀ ਵਿਧਾਨ ਨਹੀਂ ਹੁੰਦਾ ਹੈਗਾ ਅਤੇ ਕੋਈ ਇੰਨਾ ਔਖਾ ਵੀ ਨਹੀਂ ਅਤੇ ਕੋਈ ਵਿੱਚ ਵਾਲੇ ਛੰਗਣ ਮੰਗਣ ਨਹੀਂ ਹੁੰਦੇ। ਬਾਕੀ ਤੁਸੀਂ ਜਿੰਨਾ ਵਧਾ ਕੇ ਕਰਨਾ ਉਹ ਤੁਹਾਡੀ ਇੱਛਾ ਆ, ਜਿੰਨਾ ਮਰਜ਼ੀ ਕਰੀ ਜਾਓ। ਠੀਕ ਹੈ ਜੀ। ਅਤੇ ਹੁਣ ਖਵਾਜਾ ਪੀਰ ਜੀ ਜਿਹੜਾ ਵਰਤ ਆ ਤੁਸੀਂ ਐਤਵਾਰ ਦੀ ਐਤਵਾਰ ਹੀ ਰੱਖਣਾ ਆ, ਅਤੇ ਇਹ ਵਰਤ ਤੁਸੀਂ ਕਿਸੇ ਵੀ ਐਤਵਾਰ ਨੂੰ ਸ਼ੁਰੂ ਕਰ ਸਕਦੇ ਹੋ, ਕਿਸੇ ਵੀ ਐਤਵਾਰ ਜਿਹੜਾ ਵੀ ਤੁਹਾਡੇ ਮੂਹਰੇ ਆਉਂਦਾ, ਜਦੋਂ ਤੁਹਾਡੀ ਇੱਛਾ ਕਰੀ ਕਿਸੇ ਵੀ ਐਤਵਾਰ ਤੋਂ ਤੁਸੀਂ ਸ਼ੁਰੂ ਕਰ ਸਕਦੇ ਹੋ।
ਅਤੇ ਅਗਰ ਤੁਸੀਂ ਇਹ ਵਰਤ ਹਰ ਐਤਵਾਰ ਰੱਖਦੇ ਹੋ ਤਾਂ ਜ਼ਿਆਦਾ ਬੈਟਰ ਆ। ਅਗਰ ਤੁਹਾਨੂੰ ਕੋਈ ਪ੍ਰੋਬਲਮ ਆ, ਫਿਜ਼ੀਕਲ ਪ੍ਰੋਬਲਮ ਆ, ਜਾਂ ਤੁਸੀਂ ਸਮਾਂ ਨਹੀਂ ਦੇ ਪਾਉਂਦੇ ਇੰਨਾ ਹੈ ਨਾ, ਜਾਂ ਕੋਈ ਉੱਦਾਂ ਕੰਮਕਾਰ ਵਾਲੇ ਹੁੰਦੇ ਆ, ਕਈਆਂ ਦੇ ਐਤਵਾਰ ਨੂੰ ਵੀ ਕੰਮਕਾਰ ਜ਼ਿਆਦਾ ਜ਼ਰੂਰੀ ਹੁੰਦੇ ਨੇ, ਪਰ ਫਿਰ ਤੁਸੀਂ ਮਹੀਨੇ 'ਚ ਇੱਕ ਵਾਰੀ ਐਤਵਾਰ ਦੇ ਕੋਈ ਵੀ ਐਤਵਾਰ ਮਿੱਥ ਕੇ ਤੁਸੀਂ ਵਰਤ ਰੱਖ ਸਕਦੇ ਹੋ, ਠੀਕ ਆ ਜੀ। ਅਤੇ ਵਰਤ ਰੱਖਣ ਲਈ ਜਦੋਂ ਰੱਖਣਾ ਹੁੰਦਾ ਵਰਤ, ਕੋਈ ਇੱਦਾਂ ਨਹੀਂ ਹੈਗਾ ਜਿਵੇਂ ਜਨਾਨੀਆਂ ਰੱਖਦੀਆਂ ਨੇ ਸਵੇਰੇ ਉੱਠ ਕੇ ਕੋਈ ਖਾ ਪੀ ਲਿਆ ਅਤੇ ਮੁੜ ਕੇ ਸਾਰੀ ਦਿਹਾੜੀ ਵਰਤ ਆ, ਨਹੀਂ। ਇਹ ਜਿਹੜੇ ਪੀਰਾਂ ਦੇ ਵਰਤ ਹੁੰਦੇ ਆ, ਤੁਸੀਂ ਇੱਕ ਵਾਰੀ ਰਾਤ ਨੂੰ ਜਿਹੜਾ ਆਪਣਾ ਖਾ ਪੀ ਕੇ ਪੈ ਗਏ, ਬਸ ਪੈ ਗਏ। ਸਵੇਰੇ ਉੱਠ ਕੇ ਆਪਣਾ ਜੋ ਮਾੜਾ ਮੋਟਾ ਤੜਕੇ ਸਾਝਰੇ 4 ਵਜੇ ਦੇ ਗੇੜ, 4 ਵਜੇ ਤੋਂ ਪਹਿਲੇ ਉੱਠਣਾ ਚਾਹੀਦਾ, 4 ਵਜੇ ਤੋਂ ਬਾਅਦ ਵਰਤ ਰੱਖ ਦੇਣਾ ਚਾਹੀਦਾ ਆਪਣਾ, ਠੀਕ ਹੈ ਜੀ। ਤੁਸੀਂ ਆਪਣਾ ਬੁਰਸ਼ ਬੁਰਸ਼ ਕੁੱਲੀ ਮੰਜਾ ਜੋ ਵੀ ਕਰਨਾ ਆ, ਨਹਾ ਧੋ ਕੇ ਬਸ ਆਪਣਾ ਵਿਹਲੇ ਹੋ ਜਾਓ, ਇਬਾਦਤ ਕਰੋ, ਖਵਾਜਾ ਪੀਰ ਜੀ ਦਾ ਨਾਂ ਲਓ। ਉਸ ਤੋਂ ਬਾਅਦ ਸਾਰੀ ਦਿਹਾੜੀ ਕੁਛ ਵੀ ਖਾਣ ਪੀਣ ਦੀ ਲੋੜ ਨਹੀਂ, ਠੀਕ ਆ ਜੀ। ਅਗਰ ਕਿਸੇ ਨੂੰ ਜ਼ਿਆਦਾ ਹੀ ਹੁੰਦਾ ਆ ਭੁੱਖ ਭੁੱਖ ਦਾ, ਤਾਂ ਆਪਣਾ 11-12 ਵਜੇ 1 ਵਜੇ ਜੋ ਮਰਜ਼ੀ ਆਪਣਾ ਰਾਤ ਨੂੰ ਖਾ ਪੀ ਲਓ, ਵੈਸੇ ਲੋੜ ਨਹੀਂ ਹੁੰਦੀ ਖਾਣ ਪੀਣ ਦੀ ਜਿਹੜੇ ਹੱਠ ਕਰਨਾ ਹੋਵੇ, ਕਿਉਂਕਿ ਵਰਤ ਹੱਠ ਦੇ ਹੁੰਦੇ ਆ, ਠੀਕ ਆ ਜੀ। ਅਤੇ ਇਹ ਸਿਰਫ ਛਿੱਲੇ ਵਾਲਿਆਂ ਲਈ ਹੁੰਦੇ ਆ, ਜਿਹਨਾਂ ਨੇ ਛਿੱਲੇ ਕੱਢਣੇ ਹੁੰਦੇ, ਹੱਠ ਉਹਨਾਂ ਨੂੰ ਇਹ ਕਰਨਾ ਪੈਂਦਾ। ਪੀਰੀ ਫਕੀਰੀ 'ਚ ਕੋਈ ਇੱਦਾਂ ਦੀ ਚੀਜ਼ ਮਾਇਨੇ ਨਹੀਂ ਰਖਾਂਦੀ, ਆਮ ਜ਼ਿੰਦਗੀ ਦੇ ਵਿੱਚ ਕੋਈ ਇੱਦਾਂ ਦੀ ਚੀਜ਼ ਮਾਇਨੇ ਨਹੀਂ ਰਖਾਂਦੀ ਹੈਗੀ ਵੀ ਵਰਤ ਤੁਸੀਂ ਰੱਖਣਾ ਹੀ ਰੱਖਣਾ, ਤੁਹਾਡੀ ਆਪਣੀ ਸ਼ਰਧਾ ਹੁੰਦੀ ਆ, ਠੀਕ ਆ ਜੀ। ਸ਼ਰਧਾ ਹੀ ਸਭ ਤੋਂ ਵੱਡਾ ਵਰਤ ਹੁੰਦਾ ਆ। ਪਰ ਜਿਹੜੇ ਲੋਕ ਛਿੱਲੇ ਕੱਢਦੇ ਆ, ਕਲਮੇ ਕਲਾਮ ਕਰਦੇ ਨੇ ਅਤੇ ਛਿੱਲੇ ਕੱਢਦੇ ਆ ਅਤੇ ਗੱਦੀਆਂ ਲਾਉਂਦੇ ਨੇ, ਸੰਗਤ ਸਾਂਭਦੇ ਆ, ਉਹਨਾਂ ਲਈ ਥੋੜ੍ਹੇ ਵਰਤ ਜ਼ਿਆਦਾ ਜ਼ਰੂਰੀ ਹੋ ਜਾਂਦੇ ਆ, ਕਿਉਂਕਿ ਵੱਧ ਤੋਂ ਵੱਧ ਐਨਰਜੀ ਆਪਣੇ ਅੰਦਰ ਜਨਰੇਟ ਕਰਨੀ ਹੁੰਦੀ ਆ, ਉਹ ਵਰਤ ਦੇ ਨਾਲ ਜ਼ਿਆਦਾ ਜਨਰੇਟ ਹੁੰਦੀ ਆ। ਅਤੇ ਤੁਸੀਂ ਇੱਦਾਂ ਸਵੇਰੇ ਉੱਠ ਕੇ ਤੁਸੀਂ ਵਰਤ ਰੱਖ ਲੈਣਾ, ਉਸ ਤੋਂ ਬਾਅਦ ਸਾਰੀ ਦਿਹਾੜੀ ਕੁਛ ਖਾਣਾ ਪੀਣਾ ਨਹੀਂ, ਆਪਣਾ ਨੋਰਮਲ ਰਹਿਣਾ ਆ, ਕੋਈ ਗਾਲੀ ਗਲੋਚ ਨਹੀਂ ਕਰਨਾ, ਕੋਈ ਮੰਦਾ ਚੰਗਾ ਬੋਲਣਾ ਨਹੀਂ, ਦੇਖਣਾ ਨਹੀਂ, ਸੁਣਨਾ ਨਹੀਂ, ਕਿਸੇ ਮਾੜੀ ਸੰਗਤ ਕੋਲ ਬਹਿਣਾ ਨਹੀਂ। ਅਤੇ ਜੇ ਕੋਈ ਤੁਹਾਨੂੰ ਉੱਦਾਂ ਕੋਈ ਖਾਣ ਪੀਣ ਦੀ ਆਦਤ ਆ, ਕੋਈ ਬੀੜੀ ਸਿਗਰਟ ਵਗੈਰਾ, ਇਹ ਕੋਈ ਚੀਜ਼ ਦੇ ਨੇੜੇ ਨਹੀਂ ਜਾਣਾ ਹੈਗਾ ਵਰਤ ਵਾਲੇ ਦਿਨ, ਬਿਲਕੁਲ ਨਹੀਂ, ਠੀਕ ਆ ਜੀ। ਅਤੇ ਜਦੋਂ ਵਰਤ ਖੋਲ੍ਹ ਲੈਣਾ, ਉਹ ਤੋਂ ਬਾਅਦ ਵੀ ਇਹ ਨਾ ਹੋਵੇ ਘਰੇ ਕੋਈ ਚੀਜ਼ ਇੱਦਾਂ ਦੀ ਬਣੀ ਆ ਅਤੇ ਉਹ ਚੱਕ ਕੇ ਤੁਸੀਂ ਖਾ ਲਈ, ਨਾ, ਇਹ ਬਿਲਕੁਲ ਨਹੀਂ। ਤੁਸੀਂ ਫਾਲਤੂ ਚੀਜ਼ਾਂ ਜਿਹੜੀਆਂ ਤਾਮਸਿਕ ਚੀਜ਼ਾਂ ਆ, ਮੀਟ ਅੰਡਾ ਸ਼ਰਾਬ, ਕਈ ਹੁੰਦੇ ਆ ਵਰਤ ਤਾਂ ਰੱਖ ਲਿਆ, ਵਰਤ ਖੋਲ੍ਹ ਲਿਆ, ਬਸ ਹੁਣ ਖਾ, ਨਹੀਂ, ਇਹ ਕੰਮ ਨਹੀਂ ਚੱਲਣਗੇ, ਠੀਕ ਆ ਜੀ। ਅਤੇ ਸੇਵਾ ਦੇ ਵਿੱਚ ਤਾਂ ਬਿਲਕੁਲ ਹੀ ਨਹੀਂ ਚੱਲਦੇ ਹੁੰਦੇ, ਜਿੰਨਾ ਚਿਰ ਤੁਹਾਡੀ ਭਾਵੇਂ 1 ਸਾਲ ਦੀ ਸੇਵਾ ਭਾਵੇਂ 3 ਸਾਲ ਦੀ ਸੇਵਾ ਆ, ਇਹਦੇ ਵਿੱਚ ਤੁਸੀਂ ਇਹ ਚੀਜ਼ਾਂ ਬਿਲਕੁਲ ਤਿਆਗ ਕਰ ਦਿਓ। ਅਗਰ ਕੋਈ ਖਾਣ ਪੀਣ ਦਾ ਹੈ ਉਹਨਾਂ ਦੇ ਢੰਗ, ਕੋਈ ਇੱਛਾ ਹੈ ਨਾ, ਕੋਈ ਦਿਲ 'ਚ ਹੁੰਦੀ ਆ ਅਗਲਾ ਜਾਂ ਪਰਿਵਾਰਕ ਹੁੰਦੀ ਆ, ਉਹ ਖਾਣਾ ਪੀਣਾ ਓਨਾ ਚਿਰ ਬੰਦ ਕਰ ਦਿਓ, ਸਿੰਪਲ ਰੋਟੀ ਪਾਣੀ, ਠੀਕ ਆ ਜੀ। ਅਤੇ ਸ਼ਾਮ ਨੂੰ ਤੁਸੀਂ ਕੀ ਕਰਨਾ ਆ, ਬੜੇ ਲੋਕ ਵਹਿਮ 'ਚ ਪਾਉਂਦੇ ਆ ਕਿ Khawaja peer ji ਦਾ ਵਰਤ ਖੋਲ੍ਹਣ ਲੱਗੇ ਦਲੀਆ ਖਾਣਾ, ਨਹੀਂ, ਮੈਂ ਤੁਹਾਨੂੰ ਬੜੀ ਵਾਰ ਦੱਸ ਚੁੱਕਿਆ, Khawaja peer ji ਦਾ ਦਲੀਆ ਨਹੀਂ ਖਾਇਆ ਜਾਂਦਾ।
ਠੀਕ ਆ ਜੀ। ਇਹ ਦਲੀਆ ਕਦੇ ਨਹੀਂ ਖਾ ਹੁੰਦਾ। ਹਾਂ, ਚੌਲਾਂ ਦੀ ਨਿਆਜ਼ ਲਾਈ ਆ, ਚੌਲਾਂ ਦੀ ਨਿਆਜ਼ ਤੁਸੀਂ ਵੰਡ ਕੇ ਖਾ ਸਕਦੇ ਹੋ। ਦਲੀਆ ਕਦੇ ਨਹੀਂ ਖਾਣਾ, ਦਲੀਆ ਸਪੁਰਦ ਕਰਨਾ ਤੁਸੀਂ ਖਵਾਜਾ ਪੀਰ ਜੀ। ਜਿੰਨਾ ਬਣਾਇਆ ਉਨਾ ਹੀ ਉਹਨਾਂ ਦੇ ਚਰਨਾਂ ਦੇ ਵਿੱਚ ਉੱਥੇ ਸਪੁਰਦ ਕਰ ਦੇਣਾ ਉਹਨਾਂ ਦੇ ਮੂਹਰੇ। ਠੀਕ ਆ ਜੀ। ਪਾਣੀ ਦੇ ਵਿੱਚ ਚੱਲਦੇ ਤਾਰ ਦੇਣਾ। ਦਲੀਆ ਕਦੇ ਵੰਡ ਕੇ ਨਹੀਂ ਖਾਈਦਾ ਹੁੰਦਾ, ਦਿਲ 'ਚੋਂ ਵਹਿਮ ਕੱਢ ਦਿਓ ਇਹ। ਬਾਕੀ ਤੁਹਾਡੇ ਗੁਰੂ ਉਸਤਾਦ ਤੁਹਾਨੂੰ ਕੀ ਦੱਸਦੇ ਆ, ਉਹ ਉਹਨਾਂ ਮੈਨੂੰ ਕੋਈ ਮਤਲਬ ਨਹੀਂ ਅਤੇ ਮੈਨੂੰ ਉਹਨਾਂ ਬਾਰੇ ਕੁਛ ਸਮਝ ਨਹੀਂ। ਉਹ ਕਿੱਦਾਂ ਦੱਸਦੇ ਆ। ਸਾਡੇ ਦੁਆਬੇ ਏਰੀਏ ਸਭ ਤੋਂ ਵੱਧ ਖਵਾਜਾ ਪੀਰ ਜੀ ਮਾਨਤਾ ਕੀਤੀ ਜਾਂਦੀ ਹੈ। ਘਰ ਘਰ ਦੇ ਵਿੱਚ ਤੁਹਾਨੂੰ ਹਰ ਚੌਥੇ ਪੰਜਵੇਂ ਘਰ ਦੇ ਵਿੱਚ ਜਾਂ ਦੂਜੇ ਤੀਜੇ ਘਰ ਦੇ ਵਿੱਚ ਤੁਹਾਨੂੰ ਖਵਾਜਾ ਪੀਰ ਜੀ ਮਾਨਤਾ ਕਰਨ ਵਾਲੇ ਲੋਕ ਟੱਕਰ ਹੀ ਜਾਣਗੇ। ਠੀਕ ਆ ਜੀ। ਅਤੇ ਉੱਥੇ ਤੁਹਾਨੂੰ ਕੋਈ ਨਾ ਕੋਈ ਜਗ੍ਹਾ ਉਹਨਾਂ ਦੀ ਬਣੀ ਮਿਲ ਜਾਊਗੀ ਅਤੇ ਕੋਈ ਨਾ ਕੋਈ ਚਿਰਾਗ ਕਰਦਾ ਮਿਲ ਜੂਗਾ, ਕੋਈ ਨਾ ਕੋਈ ਤੁਹਾਨੂੰ ਭਗਤ ਵੀ ਮਿਲ ਜੂਗਾ। ਸਾਡੇ ਦੁਆਬੇ ਏਰੀਏ ਦੇ ਵਿੱਚ ਇਹ ਸਭ ਤੋਂ ਵੱਧ ਕੰਮ ਕੀਤਾ ਜਾਂਦਾ, ਖਵਾਜਾ ਪੀਰ ਜੀ ਨੂੰ ਸਭ ਤੋਂ ਵੱਧ ਮੰਨਿਆ ਜਾਂਦਾ। ਸਾਡੇ ਜਿੱਦਾਂ ਚੱਲਦਾ, ਖਵਾਜਾ ਪੀਰ ਜੀ ਦਾ ਦਲੀਆ ਨਹੀਂ ਖਾਂਦੇ। ਅਤੇ ਜਦੋਂ ਤੁਸੀਂ ਵਰਤ ਖੋਲ੍ਹਣਾ ਸ਼ਾਮ ਨੂੰ, ਵਰਤ ਖੋਲ੍ਹਣ ਵੇਲੇ ਤੁਸੀਂ 6:15 ਤੋਂ ਬਾਅਦ ਵਰਤ ਖੋਲ੍ਹਣਾ। 6:15 ਤੋਂ ਬਾਅਦ ਜਿਹੜਾ ਮਰਜ਼ੀ ਟਾਈਮ ਤੁਹਾਡਾ ਲੱਗਦਾ ਆ, ਜਿਹੜੇ ਦਿਨ ਖੜ੍ਹੇ ਖੜ੍ਹੇ ਤੁਸੀਂ ਆਪਣਾ ਵਰਤ ਖੋਲ੍ਹ ਸਕਦੇ ਜਿਹੜੇ ਮਰਜ਼ੀ ਟਾਈਮ ਦੇ ਵਿੱਚ। ਠੀਕ ਆ ਜੀ। ਕਰਨਾ ਕੀ ਆ, ਥੋੜ੍ਹਾ ਦਲੀਆ ਬਣਾ ਲੈਣਾ। ਦਲੀਆ ਬਣਾ ਕੇ ਜੇ ਤੁਹਾਡੇ ਖਵਾਜਾ ਪੀਰ ਦਾ ਕੋਈ ਰੋਜ਼ਾ ਨੇੜੇ ਆ, ਉੱਥੇ ਚੱਲ ਜਾਓ, ਨਹੀਂ ਤਾਂ ਤੁਸੀਂ ਆਪਣਾ ਚਲਦੇ ਪਾਣੀ ਦੇ ਕੰਢੇ ਚੱਲ ਜਾਓ। ਚਲਦੇ ਪਾਣੀ 'ਤੇ ਜਾ ਕੇ ਉਹਨਾਂ ਚਿਰਾਗ ਬੱਤੀ ਰੋਸ਼ਨ ਕਰਨੀ ਆ। ਉੱਥੇ ਰੋਸ਼ਨ ਕਰਕੇ ਉਹਨਾਂ ਦੇ ਨਾਂ ਦਾ ਭੋਗ ਲਾਉਣਾ ਆ, ਧੂਫ ਜ਼ਰੂਰ ਪਾਉਣਾ ਆ। ਠੀਕ ਆ ਜੀ। ਧੂਫ ਜ਼ਰੂਰ ਪੈਣਾ ਖਵਾਜਾ ਪੀਰ ਜੀ ਦੇ ਨਾਂ ਦਾ। ਧੂਫ ਪਾ ਕੇ ਦੇਸੀ ਘੀ ਦੇ ਨਾਲ ਜੋ ਆਪਣਾ ਬਣਾਇਆ ਉੱਤੇ ਪਾ ਕੇ ਕਰਕੇ ਤੁਸੀਂ ਆਪਣਾ ਉਹਨਾਂ ਦਾ ਮੱਥਾ ਟੇਕ ਦੇਣਾ ਅਤੇ ਉਹਨਾਂ ਦੇ ਮੂਹਰੇ ਅਰਦਾਸ ਫਰਿਆਦ ਕਰ ਲੈਣੀ ਆ। ਸਵੇਰੇ ਉੱਠ ਕੇ ਜਦੋਂ ਵਰਤ ਰੱਖਣਾ, ਉਦੋਂ ਵੀ ਅਰਦਾਸ ਫਰਿਆਦ ਕਰਨੀ ਆ, ਅਸੀਂ ਤੁਹਾਡਾ ਵਰਤ ਰੱਖਦੇ ਹਾਂ, ਸਾਨੂੰ ਬਲ ਬਖਸ਼ਣਾ ਵਰਤ ਰੱਖਣ ਦਾ। ਆਪਣੀ ਇੰਨੀ ਔਕਾਤ ਨਹੀਂ ਹੁੰਦੀ ਆਪਾਂ ਕਿਸੇ ਦੇ ਨਾਂ ਦਾ ਵਰਤ ਰੱਖ ਲਈਏ। ਠੀਕ ਹੈ ਜੀ। ਉਹਨਾਂ ਨੇ ਬਲ ਬਖਸ਼ਣਾ ਹੁੰਦਾ ਆ। ਅਤੇ ਜਦੋਂ ਬਲ ਖੋਲ੍ਹਣਾ ਆਪਣਾ ਵਰਤ, ਉਦੋਂ ਵੀ ਤੁਸੀਂ ਇਹੀ ਗੱਲਾਂ ਕਹਿਣੀਆਂ। ਠੀਕ ਹੈ ਜੀ। ਸਾਨੂੰ ਬਲ ਬਖਸ਼ੋ, ਕਿਰਪਾ ਬਖਸ਼ੋ। ਗਿਆਨ ਧਿਆਨ ਲੋ ਲਾਈਟ ਜ਼ਰੂਰ ਮੰਗਿਆ ਕਰੋ। ਜਿਹੜੇ ਗਿਆਨ ਧਿਆਨ ਲੋ ਲਾਈਟ ਮੰਗਦਾ, ਉਹ ਬਹੁਤ ਜ਼ਰੂਰੀ ਹੁੰਦੀ ਆ ਮੰਗਣੀ, ਕਿਉਂਕਿ ਇਸੇ ਦੇ ਨਾਲ ਹੀ ਗੱਦੀਆਂ ਸਾਂਭੀਆਂ ਜਾਂਦੀਆਂ। ਜਿਹਨੂੰ ਗਿਆਨ ਹੈ ਨਹੀਂ, ਜਿਹਨੂੰ ਲੋ ਹੈ ਨਹੀਂ, ਲਾਈਟ ਹੈ ਨਹੀਂ, ਉਹ ਗੱਦੀ ਸਾਂਭਣ ਦੇ ਲਾਇਕ ਨਹੀਂ। ਠੀਕ ਹੈ ਜੀ। ਸਿਰ 'ਤੇ ਇਕੱਲੀ ਪੌਣ ਆਉਣ ਦੇ ਨਾਲ ਕੁਛ ਨਹੀਂ ਹੁੰਦਾ, ਇਹ ਚੀਜ਼ਾਂ ਹੋਣੀਆਂ ਜ਼ਰੂਰੀ ਨੇ ਬੰਦੇ ਦੇ ਕੋਲ। ਸੋ ਇਹ ਚੀਜ਼ਾਂ ਤੁਸੀਂ ਵਰਤ ਰੱਖ ਕੇ ਜ਼ਰੂਰ ਮੰਗਣੀਆਂ ਆ। ਅਤੇ ਉਹ ਤੋਂ ਬਾਅਦ ਹਾਂ, ਜਿਹੜਾ ਇੱਕ ਗੱਲ ਹੋਰ ਆ, ਜਿਨ੍ਹਾਂ ਦੇ ਘਰੇ, ਜਿਨ੍ਹਾਂ ਦੇ ਨੇੜੇ ਤੇੜੇ ਕੋਈ ਨਦੀ ਨਾਲਾ, ਕੋਈ ਰੋਜ਼ਾ ਨਹੀਂ ਹੈਗਾ, ਉਹ ਆਪਦੇ ਘਰੇ ਖੋਲ੍ਹ ਸਕਦੇ ਨੇ ਵਰਤ। ਘਰੇ ਕਿੱਦਾਂ ਖੋਲ੍ਹਣਾ, ਸੇਮ ਉਹੀ ਪ੍ਰੋਸੈਸ ਹੋਊਗਾ। ਚਿਰਾਗ ਰੋਸ਼ਨ ਕਰਨਾ, ਉੱਥੇ ਤੁਸੀਂ ਹਵਨ ਧੂਪ ਪਾਉਣਾ ਖਵਾਜਾ ਜੀ ਦੇ ਨਾਂ ਦਾ। ਹਵਨ ਧੂਪ ਪਾ ਕੇ ਤੁਸੀਂ ਉੱਥੇ ਆਪਣੇ ਤਸਬੀਹਾਂ ਕੱਢਣੀਆਂ, ਜਿਹੜੇ ਕਲਮੇ ਕਲਾਮ ਤੁਸੀਂ ਛੇੜੇ ਹੋਏ ਨੇ, ਜਿਹੜਾ ਇਹ ਛਿਲੇ ਕੱਢਦੇ ਆ, ਜਿਨ੍ਹਾਂ ਦੇ ਤਸਬੀਹਾਂ ਤੁਸੀਂ ਫੇਰ ਰਹੇ ਹੋ, ਉਹੀ ਕਲਮੇ ਕਲਾਮ ਉੱਥੇ ਬਹਿ ਕੇ ਪੜ੍ਹਨੇ। ਇੱਕ ਤਸਬੀਹ ਕੱਢ ਲਓ, 5 ਕੱਢ ਲਓ, 11 ਕੱਢ ਲਓ, ਤੁਹਾਡੀ ਮਰਜ਼ੀ ਆ। ਠੀਕ ਆ ਜੀ। ਜਿੰਨਾ ਵੱਧ ਤੋਂ ਵੱਧ ਤੁਹਾਡੇ ਤੋਂ ਟਾਈਮ ਦੇ ਕੇ ਬਹਿ ਹੁੰਦਾ ਤਾਂ ਬੈਠੋ, ਤੁਹਾਨੂੰ ਉਨਾ ਹੀ ਜ਼ਿਆਦਾ ਉਹਦੇ ਵਿੱਚ ਨੂਰ ਮਿਲੂਗਾ, ਉਹਦੇ ਵਿੱਚ ਤੁਹਾਨੂੰ ਉਨਾ ਹੀ ਜ਼ਿਆਦਾ ਫਾਇਦਾ ਹੁੰਦਾ। ਠੀਕ ਆ ਜੀ। ਇਹ ਬਹੁਤ ਜ਼ਰੂਰੀ ਕੰਮ ਆ।
ਅਤੇ ਇੱਦਾਂ ਕਰਕੇ ਤੁਸੀਂ ਆਪਣਾ ਸ਼ਾਮ ਨੂੰ ਵਰਤ ਖੋਲ੍ਹ ਸਕਦੇ ਹੋ। ਬਸ ਇੰਨਾ ਕੁ ਪ੍ਰੋਸੈਸ ਹੈ, ਬਿਲਕੁਲ ਸਿੰਪਲ ਤਰੀਕੇ ਨਾਲ ਦੱਸਿਆ। ਵਿੱਚ ਹੋਰ ਬਹੁਤ ਕੁਛ ਹੁੰਦਾ ਆ। ਉਹ ਹੋਣ ਦਾ ਮਤਲਬ ਇਹ ਹੁੰਦਾ, ਉਹਦੇ ਨਾਲ ਇਹ ਨਹੀਂ ਹੁੰਦਾ ਜਿਹਦਾ ਵਰਤ ਸਿੱਧ ਹੋਣਾ, ਜਿੰਨਾ ਖਵਾਜਾ ਪੀਰ ਨੇ ਸਿੱਧ ਹੋਣੇ ਆ, ਉਹ ਇਸੇ ਚੀਜ਼ ਨਾਲ ਹੋ ਜਾਣਾ ਜਿਹੜਾ ਤੁਹਾਨੂੰ ਦੱਸੀ ਆ। ਬਾਕੀ ਜੇ ਕਰਨਾ ਤਾਂ ਹੋਰ ਜੋ ਮਰਜ਼ੀ ਕਰੀ ਜਾਓ, ਬਹੁਤ ਕੁਛ ਹੁੰਦਾ ਉਹਦੇ ਵਿੱਚ, ਬੜੇ ਬੜੇ ਕਾਰਜ ਵੀ ਹੁੰਦੇ ਆ, ਉਹਨਾਂ ਨੂੰ ਇੰਨੇ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਮੈਨੂੰ ਪਤਾ ਆ ਮੇਰੇ ਨਾਲ ਜਿੰਨੀ ਸੰਗਤ ਜੁੜੀ ਹੋਈ ਆ ਜ਼ਿਆਦਾਤਰ ਉਹ ਸਾਰੀ ਗਰੀਬੀ ਦਾ ਵਿਹਾਲੀ ਆ, ਕਿਉਂਕਿ ਜਿਹੜਾ ਇਹਨਾਂ ਕੰਮਾਂ 'ਚ ਫਸਿਆ ਹੁੰਦਾ ਕੋਈ ਲੈਣ ਲੋੜ ਨਹੀਂ ਹੁੰਦਾ। ਸਭ ਪਿੱਛੋਂ ਉਜੜੇ ਵੇ ਹੁੰਦੇ ਆ, ਬਾਬਿਆਂ ਕੋਲ ਪੈਸੇ ਉਜਾੜ ਕੇ ਆਏ ਵੇ ਹੁੰਦੇ, ਡਾਕਟਰਾਂ ਕੋਲ ਉਜਾੜ ਕੇ ਆਏ ਵੇ ਹੁੰਦੇ ਆ। ਜਦੋਂ ਐਨ ਘਰ ਉੱਜੜ ਜਾਂਦਾ ਫਿਰ ਆਪ ਇਸ ਲਾਈਨ 'ਤੇ ਚੜ੍ਹ ਜਾਂਦੇ ਆ। ਠੀਕ ਆ ਜੀ। ਇਸ ਕਰਕੇ ਮੈਂ ਤੁਹਾਨੂੰ ਬਿਲਕੁਲ ਆਸਾਨ ਅਤੇ ਸੌਖੇ ਤਰੀਕੇ ਦੱਸਦਾ, ਸੌਖੇ ਤਰੀਕੇ ਦੇ ਨਾਲ ਤੁਸੀਂ ਆਪਣਾ ਚੱਲੀ ਜਾਓ। ਠੀਕ ਆ ਜੀ। ਜਦੋਂ ਤੁਸੀਂ ਇਹ ਸਾਰਾ ਕਾਰਜ ਕਰਦੇ ਆ ਤਾਂ ਸਾਡੇ ਲਈ ਵੀ ਇੱਕ ਦੁਆ ਮੰਗਿਆ ਕਰੋ ਕਿ ਸਾਨੂੰ ਵੀ ਮਾਲਕ ਸੁਮੱਤ ਬਖਸ਼ੇ, ਬਲ ਬਖਸ਼ੇ, ਤੰਦਰੁਸਤੀ ਬਖਸ਼ੇ। ਅਸੀਂ ਵੀ ਤੁਹਾਡੇ ਲਈ ਦੁਆ ਕਰਦੇ ਹੁੰਦੇ ਹਾਂ, ਸਾਡੀ ਸੰਗਤ ਸਾਰੀ ਰਾਜੀ ਰਵੇ। ਠੀਕ ਆ ਜੀ। ਸੋ ਦਿਓ ਇਜਾਜ਼ਤ ਜੀ, ਕਿੱਦਾਂ ਦੀ ਲੱਗੀ ਇਨਫੋਰਮੇਸ਼ਨ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ, ਜੈ ਖਵਾਜਾ ਵਲੀ ਕਰ ਵਲੀ।